ਹਾਂਜੀ, ਇਹ ਆਪਾਂ ਖੜੇ ਆ ਜੀ ਸ਼ਾਰਗੋਲ। ਆਹ ਆਪਣੀ ਟੀਮ ਖੜੀ ਆ ਜੀ leh ਵਾਲੀ। ਸ਼ਾਰਗੋਲ ਮੋਨੈਸਟਰੀ ਆਪਾਂ ਦੇਖਣ ਆਏ ਆ। ਇਹ ਮੁਲਬੇਖ ਤੋਂ ਪੰਜ ਸੱਤ ਕਿਲੋਮੀਟਰ ਪਹਿਲਾਂ ਰਾਈਟ ਤੋਂ ਰਾਈਟ ਸਾਈਡ ਰੋਡ ਮੁੜਦੀ ਆ ਤੇ ਦੇਖ ਸਕਦੇ ਆ ਤੁਸੀਂ, ਵਿਊ ਚੈੱਕ ਕਰੋ। ਦੇਖੋ, ਆਹ ਪੌੜੀਆਂ ਚੜ੍ਹਦੀਆਂ ਤੇ ਆਹ ਮੋਨੈਸਟਰੀ ਆ ਜੀ ਉੱਤੇ। ਪਹਾੜ ਦੇ ਵਿੱਚ ਮੋਨੈਸਟਰੀ ਬਣਾਈ ਹੋਈ ਆ, ਦੇਖ ਸਕਦੇ ਆ ਤੁਸੀਂ। ਬਾ ਕਮਾਲ ਕਰਿਆ ਹੋਇਆ ਹੈ। ਦੇਖ ਸਕਦੇ ਆ ਪਹਾੜੀ ਆ, ਪਹਾੜੀ ਦੇ ਵਿੱਚ ਮੋਨੈਸਟਰੀ ਬਣਾਈ ਹੋਈ ਆ, ਦੇਖ ਸਕਦੇ ਆ ਤੁਸੀਂ। ਹੁਣ ਆਪਾਂ ਜਾ ਰਹੇ ਹਾਂ ਉੱਤੇ, ਪੌੜੀਆਂ ਚੜਾਂਗੇ ਤੇ ਆਹ ਪੌੜੀਆਂ ਆ, ਰੇਲਿੰਗ ਲੱਗੀ ਹੋਈ ਆ ਤੇ ਉੱਤੇ ਉਹ ਮੋਨੈਸਟਰੀ ਜਾਵਾਂਗੇ। ਲਓ ਜੀ, ਲਾਗੇ ਪੌੜੀਆਂ ਚੜਨ। ਪੁੱਛਦੇ ਆ ਹੁਣ ਕੱਲੇ ਕੱਲੇ ਨੂੰ ਕਿਵੇਂ ਆ, ਕਿਆ ਭਾਅ ਬੀਤਦੀ ਆ। ਹਾਂਜੀ, ਦੱਸੋ ਜੀ ਕਿਵੇਂ?
ਬਹੁਤ ਵਧੀਆ।
ਹਾਂਜੀ।
First class.
ਹਾਂਜੀ ਚੌਧਰੀ ਸਾਹਿਬ।
Okay report.
ਠੀਕ ਆ ਜੀ।
ਰਿਪੋਰਟਾਂ ਓਕੇ, ਰਿਪੋਰਟਾਂ ਓਕੇ।
ਹਾਂ, ਚੜ ਰਹੇ ਆ ਪੌੜੀਆਂ।
ਇੱਕ ਜਿਹੜੀ ਉੱਥੇ ਜਾਂਦੇ ਹੁੰਦੇ ਤੇ ਆਪਾਂ, ਉਹ ਸਾਲੀ ਕਿੰਨੀ ਉੱਚੀ ਸੀ ਉਹ।
ਆ ਲਓ ਜੀ, ਚੜ ਰਹੇ ਆ ਜੀ ਹੌਲੀ ਹੌਲੀ। ਰੇਲਿੰਗ ਵਗੈਰਾ ਲੱਗੀ ਹੋਈ ਐ ਤਾਂ ਨਾਲ। ਉੱਥੇ ਜਾਣਾ ਜੀ ਉੱਤੇ ਸ਼ਾਰਗੋਲ ਮੋਨੈਸਟਰੀ, ਦੇਖ ਸਕਦੇ ਆ। ਲਓ, ਬੰਦੇ ਖੜ ਗਏ ਆਪਣੇ ਸਾਹ ਲੈਣ ਵਾਸਤੇ। ਇਹ ਤਾਂ ਪੌੜੀਆਂ ਹੀ ਚਾਰ ਚੜੇ ਆ। ਇੱਥੇ ਹਾਈਟ ਦੇ ਵਿੱਚ ਸਾਹ ਚੜੇ ਜਾਂਦਾ ਜੀ, ਵੈਸੇ ਪਤਾ ਹੀ ਆ ਤੁਹਾਨੂੰ, ਆਕਸੀਜਨ ਦੀ ਕਮੀ ਹੁੰਦੀ ਆ। ਪਹਾੜ ਤਾਂ ਦੇਖ ਲਓ, ਕਿਤੇ ਹਰਿਆਲੀ ਦਿਖਦੀ ਆ ਤੁਹਾਨੂੰ? ਦੇਖ ਸਕਦੇ ਹੋ ਤੁਸੀਂ, ਕਿਤੇ ਹਰਿਆਲੀ ਹੈਗੀ ਆ? ਪਿੰਡ ਦੇ ਵਿੱਚ ਬੂਟੇ ਲੱਗੇ ਹੋਏ ਆ ਮਾੜੇ ਜਿਹੇ। ਹਰਿਆਲੀ ਨਾ ਹੋਣ ਕਰਕੇ ਹੀ ਇੱਥੇ ਆਕਸੀਜਨ ਦੀ ਕਮੀ ਆ। ਤੇ ਚੜ੍ਹਦੇ ਆ ਹੌਲੀ ਹੌਲੀ। ਲਓ ਜੀ, ਲੱਗੇ ਆ ਪਹੁੰਚਣ, ਬਸ ਆ ਨੇੜੇ ਹੀ ਆ। ਚੜ੍ਹ ਰਹੇ ਆ ਪੌੜੀਆਂ, ਥੋੜੀਆਂ ਜਿਹੀਆਂ ਰਹਿ ਗਈਆਂ। ਹਾਂਜੀ, ਕਿੱਦਾਂ?
ਆ ਗਏ, ਆ ਗਏ।
ਹੈਂ, ਜੋਸ਼ ਪੂਰਾ ਮੁੰਡਿਆਂ 'ਚ ਆਪਣੇ ਅੱਜ।
ਅੱਗੇ ਅੱਗੇ ਚੱਲ ਮਿੱਤਰਾ, ਤੇ ਆਈਏ।
ਆਹ ਪੌੜੀਆਂ ਚੜਿਆ ਏ ਜੀ। ਜੋਸ਼ ਪੂਰਾ ਹੈ। ਮਾਨ ਸਾਹਿਬ, ਠੀਕ ਹੋ? ਲਓ ਜੀ, ਬੰਦੇ ਆਪਣੇ ਆ ਗਏ, ਚੜ ਰਹੇ ਆ, ਨੇੜੇ ਹੀ ਆ ਗਏ ਅਸੀਂ ਵੀ। ਆਹ ਮੋਨੈਸਟਰੀ ਆ ਜੀ, ਆ ਜਾਓ ਦਿਖਾਉਣੇ ਆ ਤੁਹਾਨੂੰ। ਦੇਖੋ ਜੀ, ਆਪਾਂ ਮੋਨੈਸਟਰੀ ਦੇ ਨੇੜੇ ਪਹੁੰਚ ਚੁੱਕੇ ਆ। ਆ ਦੇਖੋ, ਇੱਕ ਕੱਚੀ ਜੀ ਪਹਾੜੀ ਆ ਇਹ, ਉਹਦੇ ਵਿੱਚ ਮੋਨੈਸਟਰੀ ਬਣੀ ਹੋਈ ਆ ਜੀ, ਦੇਖ ਸਕਦੇ ਹੋ ਤੁਸੀਂ। ਆਹ ਪੌੜੀਆਂ ਚੜ੍ਹਦੀਆਂ ਤੇ ਆਹ ਮੋਨੈਸਟਰੀ ਆ ਜੀ ਬਣੀ ਹੋਈ, ਦੇਖ ਸਕਦੇ ਹੋ ਤੁਸੀਂ। ਪਹਾੜੀ, ਇੱਕ ਕੱਚੀ ਜੀ ਪਹਾੜੀ ਆ ਪੱਥਰਾਂ ਜਿਹਾਂ ਵਿੱਚ। ਸ਼ਾਰਗੋਲ ਮੋਨੈਸਟਰੀ ਆ ਜੀ ਇਹ। ਬਸ ਪਹੁੰਚ ਗਏ ਆਪਾਂ।
ਲਓ ਜੀ, ਪਹੁੰਚ ਗਏ ਜੀ ਸ਼ਾਰਗੋਲ ਮੋਨੈਸਟਰੀ ਤੇ ਵਿਊ ਦੇਖੋ ਤੁਸੀਂ, ਵਿਊ ਦੇਖੋ,
ਨਹੀਂ, ਸ਼ਟਰ ਲੱਗਿਆ ਵਾ? ਨਹੀਂ, ਇੱਧਰ ਨੂੰ ਰਾਹ ਆਇਆ ਹੈ। ਨਾ ਨਾ, ਖੁੱਲਾ ਏ।
ਵਿਊ ਦੇਖੋ ਜੀ ਤੁਸੀਂ, ਵਿਊ ਚੈੱਕ ਕਰੋ,
ਨਹੀਂ ਪੁੱਤ,
ਵਿਊ ਚੈੱਕ ਕਰੋ ਜੀ। ਦੇਖ ਸਕਦੇ ਹੋ ਤੁਸੀਂ, ਕਰੋ ਵਿਊ ਚੈੱਕ ਕਰੋ, ਦੇਖ ਸਕਦੇ ਹੋ ਤੁਸੀਂ।
ਚੱਲ ਚੱਲ, ਹੁਣ ਸਿਰੇ ਜਾ ਕੇ ਮੁੜ ਬੰਦ ਤਾਂ ਵੈਸੇ ਕਰਦੇ ਨਹੀਂ ਇਹ। ਹੁਣ ਦਰਵਾਜ਼ਾ
ਉਹ ਖੜੀਆਂ ਜੀ ਆਪਣੀਆਂ ਗੱਡੀਆਂ,
ਕਾਲੀਆਂ ਕਾਲੀਆਂ।
ਦੇਖ ਸਕਦੇ ਹੋ ਤੁਸੀਂ। ਉੱਥੋਂ ਆਪਾਂ ਆਏ ਆ, ਉਹ ਟੈਂਕੀਆਂ ਪਈਆਂ ਇੱਥੇ ਹਰੀਆਂ, ਉੱਥੋਂ ਆਏ ਆ। ਚੜ੍ਹਾਈ ਤਾਂ ਕੋਈ ਜ਼ਿਆਦਾ ਨਹੀਂ ਵੈਸੇ, ਠੀਕ ਠੀਕ ਆ। ਦੇਖ ਸਕਦੇ ਹੋ ਤੁਸੀਂ, ਵਿਊ ਦੇਖੋ ਤੁਸੀਂ। ਕਦੇ Leh ਆਏ ਤਾਂ ਇੱਥੇ ਜ਼ਰੂਰ ਆਇਓ, ਬਹੁਤ ਵਧੀਆ ਕਹਿੰਦੇ ਮੋਨੈਸਟਰੀ ਆ। ਬਾਕੀ ਅੰਦਰ ਜਾ ਕੇ ਦੇਖਦੇ ਆ। ਹਾਂ ਦੇਖੋ ਜੀ ਕਿਵੇਂ ਖੋਲਾਂ ਪਈਆਂ ਹੋਈਆਂ ਤੇ ਹਵਾ ਨੇ ਕਟਾਓ ਕਰਤਾ। ਦੇਖੋ ਉਹ ਅੰਦਰ ਗੁਫਾ ਟਾਈਪ ਬਣੀ ਹੋਈ ਆ, ਦੇਖ ਸਕਦੇ ਹੋ ਤੁਸੀਂ।
ਨਹੀਂ, ਅੱਧਾ ਹੈ ਬਾਈ,
ਉਹ ਲੱਕੜ ਦਾ
ਅੱਧਾ ਅੱਧਾ ਖੁੱਲਾ ਹੈ।
ਪੁਲ ਬਣਿਆ ਹੋਇਆ ਇੱਕ ਤਰ੍ਹਾਂ। ਇਹ ਮੋਨੈਸਟਰੀਜ਼ ਪੁਰਾਣੀਆਂ ਮੋਨੈਸਟਰੀਜ਼ ਆ, ਬਹੁਤ ਸੌ ਸਾਲ, ਪਤਾ ਨਹੀਂ ਕਿੰਨੇ ਸੌ ਸਾਲ ਪੁਰਾਣੀ ਮੋਨੈਸਟਰੀ ਹੋਊਗੀ ਇਹ।
ਖੁੱਲਾ ਛੱਡਣਾ।
ਹਾਂ ਦੇਖਦੇ ਹਾਂ ਬਾਕੀ, ਪਹੁੰਚਦੇ ਹਾਂ, ਪਹੁੰਚ ਗਏ ਆਪਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਅੰਦਰੋਂ।
ਚੱਲਦਾ ਲੱਗ ਸਿਰੇ।
ਅਫਸੋਸ ਅਸੀਂ ਮੋਨੈਸਟਰੀ ਦੇ ਉੱਤੇ ਆਏ ਸੀਗੇ ਪਰ ਗੇਟ ਸਾਨੂੰ ਬੰਦ ਮਿਲਿਆ, ਵਾਪਸ ਮੁੜਨ ਲੱਗੇ ਹਾਂ ਹੁਣ। ਤੇ ਆਹ ਦੇਖੋ ਤੁਸੀਂ ਇੱਦਾਂ ਬੜੀਆਂ ਖੋਲਾਂ ਜਿਹੀਆਂ ਬਣੀਆਂ ਹੋਈਆਂ ਉੱਤੇ, ਦੇਖ ਸਕਦੇ ਹੋ ਤੁਸੀਂ। ਉਹ ਜਿੱਦਾਂ ਉੱਪਰੋਂ ਗੱਭੇ ਤੋਂ ਪਾਟਿਆ ਹੁੰਦਾ ਵਿੱਚੋਂ, ਦੇਖ ਸਕਦੇ ਹੋ। ਇੱਦਾਂ ਖੋਲਾਂ ਜਿਹੀਆਂ ਬਣੀਆਂ ਹੋਈਆਂ, ਇੱਧਰ ਲੱਕੜਾਂ ਲੁੱਕੜਾਂ ਰੱਖੀਆਂ ਹੋਈਆਂ। ਇਹ ਪਹਾੜੀ ਦੇ ਵਿੱਚ ਬਣੀ ਹੋਈ ਆ ਮੋਨੈਸਟਰੀ ਆ ਜਿਹੜੀ, ਬਿਲਕੁਲ। ਔਰ ਪਹਾੜੀ ਨੂੰ ਇੱਕ ਤਾਂ ਕੱਟ ਕੱਟ ਕੇ ਨਾ ਵਿੱਚ ਜਿੱਦਾਂ ਬਣਾ ਦਈਏ ਆਪਾਂ, ਉੱਦਾਂ ਬਣੀ ਹੋਈ ਆ। ਬਾਕੀ ਹੁਣ ਲੱਗੇ ਆ ਜੀ ਮੁੜਨ, ਕੀ ਕਰ ਸਕਦੇ ਆ। ਦੇਖ ਸਕਦੇ ਆ ਤੁਸੀਂ, ਆਏ ਸੀ ਉੱਤੇ ਆਪਾਂ ਸ਼ਾਰਗੋਲ ਮੋਨੈਸਟਰੀ, ਪਰ ਆਪਾਂ ਨੂੰ ਬੰਦ ਮਿਲੀ ਆ। ਤੇ ਆਹ ਦੇਖੋ ਉਰੇ ਭਮੀਰੀ ਬਣਾ ਕੇ ਲਾਈ ਹੋਈ ਆ, ਦੇਖ ਸਕਦੇ ਹੋ ਤੁਸੀਂ। ਹਵਾ ਨਾਲ ਇਹ ਭਮੀਰੀ ਆ ਜਿਹੜੀ ਚੱਲਦੀ ਆ। ਆਹ ਦੇਖੋ, ਜਾਂ ਤਾਂ ਹਵਾ ਦੀ ਡਾਇਰੈਕਸ਼ਨ ਵਾਸਤੇ ਇਹਨਾਂ ਨੇ ਲਾਈ ਆ ਇਹ ਪੂਰੀ ਭਮੀਰੀ, ਐਨ ਹਵਾ ਨਾਲ ਪੂਰੀ ਘੁੰਮਦੀ ਆ ਇਹ। ਦੇਖੋ ਹਵਾ ਨਾਲ ਘੁੰਮਦੀ ਆ ਇਹ ਪੂਰੀ। ਬਾਕੀ ਇੱਧਰ ਆ ਵਿਊ ਆ ਤੇ ਮੋਨੈਸਟਰੀ ਆਪਾਂ ਨੂੰ ਬੰਦ ਮਿਲੀ ਆ। ਕੋਈ ਗੱਲ ਨਹੀਂ, ਹੁਣ ਮੁੜਦੇ ਆ। ਆਹ ਮੋਨੈਸਟਰੀ ਸੀਗੀ ਜੀ,
ਦੂਜੀ ਮਨਿਸਟਰੀ ਦਿਖਾਣੇ ਤੁਹਾਨੂੰ।
ਬੰਦ ਮਿਲੀ, ਕੋਈ ਗੱਲ ਨਹੀਂ ਅਗਲੀ ਵਾਰ। ਪਰ ਜੇ ਕੋਈ ਤੁਹਾਡੇ ਚੋਂ ਆਇਆ ਤਾਂ ਆਇਓ ਜ਼ਰੂਰ। ਇੱਥੇ ਹੀ ਆਪਾਂ ਇਹ ਵੀਡੀਓ ਨੂੰ ਬੰਦ ਕਰਦੇ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।